ਉੱਚਦੇ ਵਿਆਜਮਾਨ ਤੇ ਜਿਹੜਾ ਅੱਜ ਅਸੀਂ ਦੇਖਦੇ ਆ ਪਾਣੀਆਂ ਦਾ ਰੋਣਾ ਪੈ ਰਿਹਾ ਇਹ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ ਇੱਕ ਸਟੇਟ ਨੂੰ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ ਇਹ ਵੀ ਜਿਹੜੀ ਹੈ ਕਾਰਗਰ ਸਾਬਤ ਨਹੀਂ ਗੱਲ ਸਮਝੋ ਕਿਹਾ ਤਾਂ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਜਿੰਨਾ ਪਾਣੀ ਹਰਿਆਣਾ ਵਰਤਦਾ ਉਹ 30 ਮਈ ਤੋਂ ਲੈ ਕੇ 30 ਮਈ ਤੱਕ ਵਰਤਦਾ ਤੇ ਜਿਹੜਾ ਉਹਦਾ ਕੋਟਾ ਸੀ ਉਹਨੇ 1 ਮਹੀਨਾ ਪਹਿਲਾਂ ਪੂਰਾ ਕਰ ਦਿੱਤਾ ਹੋ ਸਕਦਾ ਪਹਿਲਾਂ ਵੀ ਜਿਹੜਾ ਉਹਦਾ ਕੋਟਾ ਮਹੀਨਾ ਪਹਿਲਾਂ ਪੂਰਾ ਹੋ ਜਾਂਦਾ ਹੋਂ ਪਰ ਇਸ ਵਾਰ ਜਿਹੜਾ ਰੁੜਾ ਪਿਆ ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਅਸੀਂ ਪਾਣੀ ਦੀ ਕੂੰਡ ਨਹੀਂ ਦੇ ਤੇ ਹਰਿਆਣੇ ਦੇ ਜਿਹੜੇ ਨੇ ਬੀਜੇਪੀ ਦੇ ਲਾਹੂ ਉਹ ਕਹਿੰਦੇ ਸੀ ਤਹੌਸਣਾ ਪਾਣੀ ਲੈਣਾ ਪੰਜਾਬ ਦੇ ਕਾਂਗਰਸੀ ਲੀਡਰ ਜਿਹੜੇ ਨੇ ਉਹ ਕਹਿੰਦੇ ਅਸੀਂ ਪਾਣੀ ਪਾਣੀ ਦੀ ਜਾਣਦੇ ਜਾਂਗੇ ਤੇ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਕਹਿੰਦੇ ਲਾਤੂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ ਇਹਨਾਂ ਨੂੰ ਕੁੱਟੋ ਕਹਿੰਦੇ ਪੀਣ ਪਾਣੀ ਪੀਣ ਤੇ ਜੀ ਕਮਾਲ ਦੀ ਗੱਲ ਆ ਪਾ ਪਿੱਛੇ ਵੀ ਭਾਰਤ ਤੇ ਪਾਕਿਸਤਾਨ ਦੇ ਬੋਦੀ মিডিਏ ਨੇ ਦੋ ਦੇਸ਼ਾਂ ਦੇ ਲੋਕਾਂ ਵਿਚਕਾਰ ਨਫਰਤ ਫੈਲਾਉਣ ਦਾ ਕੰਮ ਕੀਤਾ ਬੜੀ ਮਾੜੀ ਘਟਨਾ ਵਾਪਰੀ ਪਹਿਰਗਾਮ ਦੇ ਵਿੱਚ ਨਿਹੱਥੇ ਲੋਕਾਂ ਨੂੰ ਗੋਲੀਆਂ ਨਾਲ ਪੁੱਟਿਆ ਗਿਆ ਇਹ ਨਰਦਈ ਹੁਨੇਕਾਰਾ ਸੀ ਇਹ ਜਾਲ ਮਾਨਾ ਦੀ ਬਹਿਸ਼ੀ ਤਾਰਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ ਪਰ ਪਹਿਲ ਗੌਰ ਦੇ ਹੁਦੈ ਨੂੰ ਲੈ ਕੇ ਦੋਦੀ মিডিਆ ਨੇ ਚਾਹੇ ਉਹ ਪਾਕਿਸਤਾਨ ਦਾ ਸੀ ਤੇ ਚਾਹੇ ਉਹ ਭਾਰਤ ਦਾ ਇਹਨਾਂ ਨੇ ਦੋਨਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ ਤੇ ਹੁਣ ਪੰਜਾਬ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਤੇ ਹਰਿਆਣੇ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਦੋ ਸਟੇਟਾਂ ਦੇ ਲੋਕਾਂ ਦਰਮਿਆਨ ਨਫ਼ਰਤ ਪੈਦਾ ਕਰਨ ਦਾ ਯਤਨ ਕਰ ਰਹੇ ਜਦੋਂ ਡੀਸੀਏ ਪਾਸ ਹੋਇਆ ਟੈਂਪ ਸੇਫਟੀ ਐਕਟ ਜਦੋਂ ਪਾਸ ਹੋਇਆ 2021 ਦੇ ਵਿੱਚ 2019 ਦੇ ਵਿੱਚ ਲੋਕ ਸਭਾ ਦੇ ਵਿੱਚੋਂ ਪੇਸ਼ ਹੋਇਆ ਉਦੋਂ ਪੰਜਾਬ ਦੇ ਜਿਹੜੇ ਐਮਪੀ ਐ ਇਹਨਾਂ ਸੀ ਇਹਦੇ ਖਿਲਾਫ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀ ਸੀ ਬੀਬੀ ਹਰਸਿਮਰਤ ਕੌਰ ਵੀ ਐਮਪੀ ਸੀ ਕਾਂਗਰਸ ਦੇ ਵੀ ਐਮਪੀ ਸੀ ਪਾਰਲੀਮੈਂਟ ਦੇ ਵਿੱਚ ਜਦੋਂ ਡੈਮ ਸਾ ਡੈਮ ਸੇਫਟੀ ਐਕਟ ਡੀਸੀਆ ਜਿਹੜਾ ਪਾਸ ਹੋਇਆ ਉਸ ਵਕਤ ਜਿਹੜੇ ਐ ਇਹ ਕੀ ਕਰ ਰਹੀ ਸੀ ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ ਇਹ ਪੰਜਾਬ ਦੇ ਲੋਕਾਂ ਨੂੰ ਦੱਸਣ ਮੂਰਖ ਬਣਾਉਣ ਦੀ ਜਿਹੜੀ ਰਾਜਨੀਤੀ ਜਿਹੜੀ ਹੈ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਸਾਨੂੰ ਜਿਹੜਾ ਉਹ ਮੂਰਖ ਬਣਾਇਆ ਜਾ ਰਿਹਾ ਮੂਰਖ ਬਣਾ ਕੇ ਜਿਹੜਾ ਉਹ ਪਾਣੀ ਲੁੱਟਿਆ ਜਾ ਰਿਹਾ ਹਿਮਾਚਲ ਦਾ ਮੁੱਖ ਮੰਤਰੀ ਕਹਿੰਦਾ ਕਹਿੰਦਾ ਪਾਣੀ ਤਾਂ ਸਾਡਾ ਹੈ ਕਮਾਲ ਦੀ ਗੱਲ ਹੈ ਕਹਿੰਦਾ ਪਾਣੀ ਤਾਂ ਸਾਡਾ ਹਿਮਾਚਲ ਚੋਂ ਨਿਕਲਦਾ ਹੈ ਹਿਮਾਚਲ ਚੋਂ ਪਾਣੀ ਕਿੱਥੇ ਨਿਕਲਦਾ ਦੁਨੀਆ ਦੇ ਵਿੱਚ ਪਾਣੀ ਦਾ ਟਟੋਰਾ ਜਿਹੜਾ ਹੈ ਨਾ ਉਹ ਸਭ ਤੋਂ ਵੱਡਾ ਉਹ ਤਿੱਬਤ ਨੂੰ ਮੰਨਿਆ ਜਾਂਦਾ ਹੈ ਤਿੱਬਤ ਦੇ ਵਿੱਚੋਂ ਸਿੰਧ ਦਰਿਆ ਨਿਕਲਦਾ ਹੈ ਤਿੱਬਤ ਦੇ ਵਿੱਚੋਂ ਹੀ ਬ੍ਰਹਮਪੁੱਤਰ ਦਰਿਆ ਨਿਕਲਦਾ ਹੈ ਔਰ ਗੰਗਾ ਕਿੱਥੋਂ ਨਿਕਲਦੀ ਹੈ ਗੰਗਾ ਕਹਿੰਦੇ ਕਲਾਸ਼ ਤੋਂ ਨਿਕਲਦੀ ਹੈ ਤੇ ਕਲਾਸ਼ ਪਰਬਤ ਕਿੱਥੇ ਹੈ ਤਿੱਬਤ ਦੇ ਵਿੱਚ ਹੈ ਤੇ ਤਿੱਬਤ ਦੇ ਉੱਤੇ ਕਿਹਦਾ ਕੰਟਰੋਲ ਹੈ ਚਾਈਨਾ ਦਾ ਕੰਟਰੋਲ ਹੈ ਚਾਈਨਾ ਕੋਲ ਹੈ ਤਿੱਬਤ ਆ ਸਤਲੁਜ ਦਾ ਜਿਹੜਾ ਅਸਲੀ ਉਦਮ ਉਦਗਮਨ ਸਥਾਨ ਹੈ ਜਿਹੜਾ ਨਾ ਇਹ ਵੀ ਤਿੱਬਤ ਹੀ ਹੈ ਜੇ ਚਾਈਨਾ ਨੇ ਕਹਿਤਾ ਵੀ ਇਹ ਤਾਂ ਸਾਡਾ ਪਾਣੀ ਹੈ ਤੁਸੀਂ ਕੀ ਢੇਕੇ ਲਗਦੇ ਹੋ ਫਿਰ ਕੀ ਕਰੋਗੇ ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਫਜ਼ੂਲ ਦੀਆਂ ਨੇ ਪਾਣੀ ਦੇ ਲਈ ਸਾਰੀਆਂ ਪਾਰਟੀਆਂ ਤੇ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ ਜ਼ਿੰਮੇਵਾਰ ਹੈ ਜੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਤਾਂ ਕਿਸੇ ਇੱਕ ਪਾਰਟੀ ਨੂੰ ਆਪਾਂ ਜ਼ਿੰਮੇਵਾਰ ਨਹੀਂ ਠਹਿਰਉਂਦੇ ਸਾਰੀਆਂ ਪੰਜਾਬ ਦੀਆਂ ਸਥਾਪਿਤ ਪਾਰਟੀਆਂ ਕਿਡੀਆਂ ਨੇ ਉਹ ਪੰਜਾਬ ਦੇ ਪਾਣੀਆਂ ਨੂੰ ਲਟਾਉਣ ਦੇ ਵਿੱਚ ਬਰਾਬਰ ਦੀਆਂ ਹਿੱਸੇਦਾਰ ਹੈ ਇਹ ਹੋ ਸਕਦਾ ਕਿਸੇ ਦਾ ਹਿੱਸਾ ਵੱਡਾ ਹੋਵੇ ਤੇ ਕਿਸੇ ਦਾ ਹਿੱਸਾ ਛੋਟਾ ਹੋਵੇ ਕਿਉਂ ਨਹੀਂ ਬਰੋਲ ਕੀਤਾ ਉਸ ਵਕਤ ਨਹਿਰਾ ਕਿਹਨੇ ਕੱਡੀਆਂ ਕਾਂਗਰਸ ਸਰਕਾਰ ਦੇ ਵੇਲੇ ਕੱਡੀਆਂ ਗਈਆਂ ਕਾਂਗਰਸ ਸਰਕਾਰ ਨੇ ਨਹਿਰਾ ਕੱਡੀਆਂ ਤੇ ਸਮਝੌਤੇ ਕਿਹਨੇ ਕੀਤੇ ਨੇ ਭਗੌੜਿਆ ਨੇ ਕੀਤੇ ਨੇ ਕਿ ਦੀ ਕਮਾਲ ਦੀ ਗੱਲ ਹੈ ਹੁਣ ਫੇਰ ਲੋਕਾਂ ਦੇ ਵਿੱਚ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਤੇ ਜਦੋਂ 15 ਸਾਲ ਸਰਕਾਰ ਸੀ ਉਦੋਂ ਪਰਿਵਾਰ ਨੂੰ ਨੰਬਰ 1 ਬਣਾਉਣ ਤੇ ਲੱਗੇ ਰਹੇ ਹੁਣ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਜੇ ਸੱਤਾ 'ਚ ਆ ਗਏ ਤਾਂ ਸੋ ਸਾਧ ਸੰਗਤ ਜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ ਆ ਪਿੱਛੇ ਜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਇੱਕ ਬਿਆਨ ਦਿੱਤਾ ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਚਲੋ ਭਈ ਉਹਨਾਂ ਦੀ ਜ਼ੁਬਾਨ ਦੇ ਵਿੱਚ ਕਿਹੋ ਸ਼ਕਰ ਭਗੌੜਿਆ ਨੇ ਲੱchnਾ ਸ਼ੁਰੂ ਕਰਤਾ ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਿੰਦਾ ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਹਾ ਥੋਲੂ ਪੰਗੜੇ ਪਾਉਣ ਦੀ ਲੋੜ ਨਹੀਂ ਆ ਤੁਸੀਂ ਪਘੌੜੇ ਹੋ ਸ੍ਰੀ ਅਕਾਲ ਤੱਕ ਆ ਸਾਥ ਤੋ ਅੱਜ ਕੀ ਕਹਿ ਰਹੇ ਨੇ ਅੱਜ ਪਘੌੜੇ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਇਹ ਬੀਜੇਪੀ ਨਾਲ ਰਲੇ ਹੋਏ ਆ ਆ ਮੀਡੀਆ ਸਾਰਾ ਹਾਜ਼ਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿਣਾ ਚਾਹੁੰਦੇ ਆ ਚਲੋ ਐਂ ਕਰਦੇ ਆ ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਤੂੰ ਬੋਲ ਤੂੰ 2% ਬੋਲੇਗਾ ਅਸੀਂ 100% ਬੋਲਾਂਗੇ ਤੂੰ ਬੋਲ ਕੇ ਤਾਂ ਦਿਖਾ ਤੂੰ 10% ਬੋਲੇਗਾ ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ ਤੂੰ 10% ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜੇਗਾ ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ ਅੰਦਰ ਖਾਤੇ ਸਮਝੌਤੇ ਕਰਨ ਵਾਸਤੇ ਤੁਸੀਂ ਤਰਲੇ ਕੱਢੀ ਆਨੇ ਉਹਨਾਂ ਦੇ ਤੇ ਦੋਸ਼ ਸਾਡੇ ਤੇ ਲਾਉਣੇ ਕਹਿੰਦੇ ਬੀਜੇਪੀ ਨਾਲ ਰਲੇ ਆ ਕਿਹੜੇ ਬੀਜੇਪੀ ਨਾਲ ਰਲੇ ਬੋਲ ਤੂੰ ਬੀਜੇਪੀ ਦੇ ਖਿਲਾਫ ਸੋ ਰਲਿਆ ਤਾਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਊ ਨੇ ਪੈਂਡਿੰਗ ਨੇ ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਕਿਹਨੂੰ ਹੈ ਇਹਨਾਂ ਪਘੌੜਿਆਂ ਨੂੰ ਤੇ ਇਲੈਕਸ਼ਨ ਕਰਾਉਣ ਨੂੰ ਨਹੀਂ ਰਿਹਾ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਰਲਿਆ ਕੌਣ ਆ ਫਿਰ ਜਿਹੜਾ ਇਲੈਕਸ਼ਨ ਨਹੀਂ ਹੋਣ ਦਿੱਤੇ ਜਾ ਰਹੇ ਤੁਸੀਂ ਰਲਿਆਂ ਨੂੰ ਇਹ ਪਗੌੜਾ ਪਾਰਟੀ ਰਲਈ ਹੈ ਕੇਂਦਰ ਦੀ ਸਰਕਾਰ ਦੇ ਨਾਲ ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਗਏ ਤੇ ਪਗੌੜਿਆਂ ਨੂੰ ਪੰਜਾਬ ਦੀ ਸਿੱਖ ਸੰਗਤ ਨੇ ਘਰੇ ਬਾ ਦੇਣਾ ਇਸ ਕਰਕੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਇਲੈਕਸ਼ਨ ਨਾ ਹੋਣ ਦਿਓ ਜੀ ਸਾਡਾ ਕਬਜ਼ਾ ਤੇ ਸਾਡਾ ਕਬਜ਼ਾ ਰਹੂਗਾ ਅਸੀਂ ਗਰਮ ਖਿਆਲੀਆਂ ਨੂੰ ਅਸੀਂ ਆਤਮਾਦੀਆਂ ਨੂੰ ਵੱਖਵਾਦੀਆਂ ਨੂੰ ਨੇੜੇ ਨਹੀਂ ਲੱਗਣਦੇ ਆਂਗੇ ਜੀ ਬਸ ਤੁਸੀਂ ਇਲੈਕਸ਼ਨ ਨਾ ਕਰਵਾਓ ਜੀ ਕਿਉਂਕਿ ਮਾਹੌਲ ਠੀਕ ਨਹੀਂ ਅੱਜ ਇਲੈਕਸ਼ਨ ਹੋ ਗਿਆ ਤੇ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ ਇਸ ਕਰਕੇ ਤੁਸੀਂ ਇਲੈਕਸ਼ਨ ਨਾ ਕਰਾਓ ਰਲੇ ਤਾਂ ਤੁਸੀਂ ਜੇ ਹਿੰਮਤ ਹੈ ਤਾਂ ਜਾਓ ਜਾ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਕੋਲ ਕਹੋ ਜਾ ਕੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਵੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਹਾਊਸ 'ਚ ਮਤਾ ਪਾਓ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ ਭਾਰਤ ਸਰਕਾਰ ਨੂੰ ਅਪੀਲ ਕਰੋ ਹਾਊਸ ਦੇ ਵਿੱਚ ਮਤਾ ਪਾ ਕੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ ਕਿਉਂ ਨਹੀਂ ਮਤਾ ਪਾਉਂਦੇ ਤੁਸੀਂ ਰਲੇ ਤੁਸੀਂ ਉਹ ਤੇ ਦੱਸੀ ਸਾਨੂੰ ਜਾਂਦੇ ਆ ਕਹਿੰਦੇ ਜਿਵੇਂ ਆ ਦੱਸ ਕੇ ਗਏ ਆ ਨਾ ਕਹਿੰਦੇ ਜੀ ਜਿਹੜਾ ਕੋਈ ਮਾਰਾ ਮੋਟਾ ਖਲਾਫ ਬੋਲਦਾ ਹੈ ਸ਼ੁਰੂ ਤੋਂ ਨਹੀਂ ਟੋੜਾ ਸਾਹਿਬ ਮੈਂ ਇੱਕ ਵਾਰੀ ਟੀਵੀ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਟੋੜਾ ਸਾਹਿਬ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੱਧ ਕਿਤੇ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ ਜਹੇਦਾਰ ਗੁਰਚਰਨ ਸਿੰਘ ਜੀ ਟੌੜਾ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲੋਂ 100 ਗੁਣਾ ਜ਼ਿਆਦਾ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ ਤੇ ਜਿਸ ਦਿਨ ਜਹੇਦਾਰ ਗੁਰਚਰਨ ਸਿੰਘ ਟੌੜਾ ਜਿਹੜੀ ਸੀ ਉਹ ਵੱਖਰੇ ਹੋਏ ਉਹਨਾਂ ਨੂੰ ਕਾਂਗਰਸੀ ਕਿਹਾ ਇਹਨਾਂ ਲੋਕਾਂ ਨੇ ਕਹਿੰਦੇ ਕਾਂਗਰਸੀ ਹੈ ਜੀ ਕਿੱਡੀ ਕਮਾਲ ਦੀ ਗੱਲ ਜਿਹੜਾ ਕੋਈ ਬੱਕਰੀ ਸੁਰ ਆਲਾਪਦਾ ਹੈ ਜਿਹੜਾ ਕੋਈ ਚੱਜ ਦੀ ਗੱਲ ਕਰਦਾ ਹੈ ਢੰਗ ਦੀ ਗੱਲ ਕਰਦਾ ਹੈ ਉਹਨੂੰ ਤੁਸੀਂ ਕਾਂਗਰਸੀ ਕਹਿ ਦਿੰਦੇ ਹੋ ਉਹਨੂੰ ਤੁਸੀਂ ਭਾਜਪਾ ਵਾਲੇ ਕਹਿ ਦਿੰਦੇ ਹੋ ਰਲੇ ਤੁਸੀਂ ਆਪ ਫਿਰਦੇ ਹੋ ਕਿ ਉਹ ਕਿ ਜਿਹੜੀ ਤੁਸੀਂ ਆਪ ਹੋਏ ਫਿਰਦੇ ਹੋ ਪੰਜਾਬ ਦੇ ਪਾਣੀਆਂ ਨੂੰ ਤੁਸੀਂ ਲਟਾਇਆ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਤੁਸੀਂ ਮਰਵਾਏ ਤੁਹਾਨੂੰ ਪਹਿਰੇਦਾਰੀ ਦੀ ਜ਼ਿੰਮੇਵਾਰੀ ਦਿੱਤੀ ਸੀ ਨਿਭਾਈ ਪਹਿਰੇਦਾਰੀ ਬਿਲਕੁਲ ਨਹੀਂ ਨਿਭਾਈ ਪਹਿਰੇਦਾਰੀ ਜੇ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਤੁਸੀਂ ਸਿੱਖ ਸਿਧਾਂਤ ਢਾਏ ਨੇ ਸਿੱਖ ਸੰਕਲਪ ਢਾਏ ਨੇ ਕਾਂਗਰਸ ਨੇ ਬਿਲਡਿੰਗ ਢਾਈ ਸੀ ਅਸੀਂ ਉਸ ਤੋਂ ਵੱਧ ਆਲੀਸ਼ਾਨ ਬਿਲਡਿੰਗ ਬਣਾ ਲਈਏ ਵਧੀਆ ਜਿਹੜੇ ਤੁਸੀਂ ਸੰਕਲਪ ਢਾਤੇ ਜਿਹੜੇ ਤੁਸੀਂ ਸਿਧਾਂਤ ਢਾਤੇ ਉਹਨਾਂ ਨੂੰ ਕੌਣ ਅਸਾਰੂਗਾ ਕੌਣ ਬਣਾਊਗਾ ਉਹਨਾਂ ਨੂੰ ਕੌਣ ਜ਼ਿੰਮੇਵਾਰ ਹੈ ਸਿਧਾਂਤਾਂ ਨੂੰ ਰੋਲਣ ਤੇ ਮਚੋਲਣ ਦੇ ਵਿੱਚ ਇਹ ਲੋਕ ਜ਼ਿੰਮੇਵਾਰ ਨੇ ਸਾਧ ਸੰਗਤ ਜੀ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਢਾ ਲਾਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਢਾ ਲਾਈ ਦੀ ਹੈ ਲਾਈ ਹੈ ਔਰ ਅੱਜ ਇਹ ਪੰਥ ਪ੍ਰਸਤ ਬਣੇ ਫਿਰਦੇ ਨੇ ਕਹਿੰਦੇ ਅਸੀਂ ਪੰਥ ਪ੍ਰਸਤ ਕਿਹੜੀ ਗੱਲੋਂ ਪੰਥ ਪ੍ਰਸਤ ਹੈ ਤੁਸੀਂ ਭਗਾੜੇ ਹੋ ਤੁਸੀਂ ਸ੍ਰੀ ਅਕਾਲ ਤੱਕ ਸਾਬ ਤੋਂ ਭਗੌੜੇ ਹੋ ਤੁਸੀਂ ਪੰਥ ਦੇ ਭਗੌੜੇ ਹੋ ਤੁਸੀਂ ਕਾਮ ਦੇ ਭਗੌੜੇ ਹੋ ਮੈਂ 2 ਦਸੰਬਰ ਨੂੰ ਸ੍ਰੀ ਅਕਾਲ ਤੱਕ ਸਾਧ ਦੀ ਫਸੀਲ ਤੋਂ ਬੋਲਦਿਆਂ ਇੱਕ ਸ਼ਬਦ ਕਹੇ ਸੀ ਕਿ 1997 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਨਾ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਔਰ ਉਹ ਇਸ ਕਰਕੇ ਬਣਾਈ ਸੀ ਕਿਉਂਕਿ ਪਿਛਲੇ 5 ਸਾਲ ਥਾਣਿਆਂ ਦੇ ਵਿੱਚ ਬਜ਼ੁਰਗਾਂ ਦੀਆਂ ਦਾੜ੍ਹੀਆਂ ਰੋਲੀਆਂ ਸੀ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਸਿੱਖ ਬੀਬੀਆਂ ਦੇ ਨਾਲ ਜ਼ਬਰਦਸਤ ਨਾ ਹੋਏ ਸੀ ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਕਾਂਗਰਸ ਦੀ ਸਰਕਾਰ ਸੀ ਕੋਹ ਕੋ ਕੇ ਸਿੱਖ ਨੌਜਵਾਨ ਮਾਰੇ ਸੀ ਤੇ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ ਕਿ ਇਹ ਜਿਹੜੇ ਜ਼ਖਮ ਪਿਛਲੀ ਕਾਂਗਰਸ ਸਰਕਾਰ ਨੇ ਦਿੱਤੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਭਰੂਗੀ ਇਹਨਾਂ ਜ਼ਖਮਾਂ ਨੂੰ ਪਰ ਤੁਸੀਂ ਭਰੇ ਤੁਸੀਂ ਸਮਾਤ ਸਿੰਘ ਸੇਣੀ ਵਰਗਿਆਂ ਨੂੰ ਡੀਜੀਪੀ ਲਾ ਕੇ ਉਹਨਾਂ ਜ਼ਖਮਾਂ ਦੇ ਉੱਤੇ ਲੂੜ ਸੁਟਿਆ ਤੇ ਅਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਜੀ ਪੰਥ ਪ੍ਰਸਤ ਕਿਹੜੀ ਗੱਲਾਂ ਤੁਸੀਂ ਪੰਥ ਪ੍ਰਸਤ ਤੋਂ ਦੱਸਣਾ ਹੈ ਭਗੌੜੇ ਜਿਹੜੇ ਸ਼ਰੋਮਣੀ ਅਕਾਲ ਤਖਤ ਸਭ ਤੋਂ ਵੀ ਭਗੌੜੇ ਨੇ ਪੰਥ ਦੇ ਵੀ ਭਗੌੜੇ ਨੇ ਸੋ ਸਾਧ ਸੰਗਤ ਜੀ ਜੇ ਪੰਜਾਬ ਨੂੰ ਬਚਾਉਣੇ ਜੇ ਪੰਥ ਨੂੰ ਬਚਾਉਣੇ ਜੇ ਪੰਥ ਦੇ ਹੱਕਾਂ ਦੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ ਏ ਤੇ ਸਾਨੂੰ ਫਿਰ ਐਸੀ ਖੇਤਰੀ ਪਾਰਟੀ ਦੀ ਲੋੜ ਹੈ ਜਿਹਦਾ ਮੁਖੀ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਨ ਵਾਂਗ ਡਟ ਕੇ ਜਿਹੜਾ ਹੈ ਉਹ ਸਟੈਂਡ ਲਵੇ ਸਾਨੂੰ ਅੰਦਰ ਖਾਤੇ ਸਮਝੌਤੇ ਕਰਨ ਦੇ ਕਰਨ ਵਾਲੇ ਲੀਡਰਾਂ ਦੀ ਲੋੜ ਨਹੀਂ ਹੈ ਜੀ ਕੇ ਕੇ ਸਮਝੌਤਾ ਕੀਤਾ ਕੀਤਾ ਕਹਿੰਦੇ ਜੇ ਸਾਡਾ 9 ਮਾਸ ਦਾ ਰਿਸ਼ਤਾ ਹੈ 9 ਮਾਸ ਦਾ ਰਿਸ਼ਤਾ ਭਾਜਪੀ 9 ਹੈ ਸਾਡਾ ਮਾਸ ਹੈ ਉਹਨਾਂ ਨੇ ਨੋਚਤਾ ਫਿਰ ਉਹ ਨੋਚ ਕੇ ਲੈ ਗਏ ਇਸ ਕਰਕੇ ਤੁਸੀਂ ਬਿਨਾਂ ਸ਼ਰਤ ਸਮਝੌਤੇ ਕੀਤੇ ਬਿਨਾਂ ਸ਼ਰਤ ਮੈਂ ਇਤਿਹਾਸ ਦੀ ਇੱਕ ਗੱਲ ਤੁਹਾਨੂੰ ਕਹਿਣ ਲੱਗਿਆ ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜਸਥਾਨ ਦੇ ਬਗੌਰ ਦੇ ਸਥਾਨ ਦੇ ਉੱਤੇ ਸੀ ਉਸ ਵੇਲੇ ਉਹਨਾਂ ਨੂੰ ਖਬਰ ਮਿਲੀ ਕਿ ਦੱਖਣ ਦੇ ਵਿੱਚ ਔਰੰਗਜ਼ੇਬ ਦੀ ਮੌਤ ਹੋ ਗਈ ਹੈ ਤੇ ਔਰੰਗਜ਼ੇਬ ਦੇ ਪੁੱਤਰਾਂ ਦੇ ਵਿੱਚਕਾਰ ਰਾਜ ਗੱਦੀ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋ ਗਿਆ ਤੇ ਸਭ ਤੋਂ ਕਮਜ਼ੋਰ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ ਉਹ ਸੀ ਸਹਜਾਦਾ ਮੁਅਜ਼ਮ ਉਹ ਭਾਈ ਨੰਦ ਲਾਲ ਜੀ ਕਿਸੇ ਸਮੇ ਉਹਦੇ ਦੀਵਾਨ ਰਹੇ ਸੀ ਤੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਸ਼ਰਧਾਲੂ ਸੀ ਉਹਨਾਂ ਬੁਲਾ ਕੇ ਭਾਈ ਨੰਦ ਲਾਲ ਜੀ ਨੂੰ ਕਿਹਾ ਨੰਦ ਲਾਲ ਜੀ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਰੂਰਤ ਹੈ ਮੈਨੂੰ ਸਾਡੇ ਤਿੰਨੇ ਭਰਾਵਾਂ ਦੇ ਵਿੱਚ ਦਿੱਲੀ ਦੇ ਤਖਤ ਨੂੰ ਲੈ ਕੇ ਲੜਾਈ ਹੋ ਗਈ ਹੈ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਹਾਇਤਾ ਚਾਹੀਦੀ ਹੈ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕੇ ਕਹੋ ਕਿ ਮੇਰੀ ਸਹਾਇਤਾ ਕਰਨ ਭਾਈ ਅਨੰਦ ਲਾਲ ਜੀ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ ਆ ਕੇ ਕਹਿਣ ਲੱਗੇ ਮਹਾਰਾਜ ਔਰੰਗਜ਼ੇਬ ਦਾ ਬੇਟਾ ਸਹਜਾਦਾ ਮਉਜ਼ਮ ਤੁਹਾਡੀ ਸਹਾਇਤਾ ਮੰਗਦਾ ਹੈ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਦੇ ਦੇਾਂਗੇ ਪਰ ਬਿਨਾਂ ਸ਼ਰਤ ਨਹੀਂ ਸ਼ਰਤਾਂ ਦੇ ਸਹਿਤ ਦੇਾਂਗੇ ਜਾ ਕੇ ਭਾਈ ਨੰਦ ਲਾਲ ਜੀ ਮੁਆਜ਼ਮ ਨੂੰ ਕਹਿਣ ਲੱਗੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਐ ਮਦਦ ਤਾਂ ਕਰ ਦਿਆਂਗੇ ਪਰ ਸ਼ਰਤਾਂ ਦੇ ਸਹਿਤ ਕਰਾਂਗੇ ਕਹਿੰਦਾ ਕੀ ਸ਼ਰਤਾਂ ਨੇ ਉਹਨਾਂ ਦੀਆਂ ਫਿਰ ਆਗੇ ਭਾਈ ਨੰਦ ਲਾਲ ਜੀ ਕਹਿੰਦੇ ਮਹਾਰਾਜ ਕੀ ਸ਼ਰਤਾਂ ਨੇ ਕਹਿੰਦੇ ਪਹਿਲੀ ਸ਼ਰਤ ਕਿ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸਾਡੇ ਹਵਾਲੇ ਕਰੋ ਉਹਨੇ ਜ਼ੁਲਮ ਕੀਤੇ ਨੇ ਧੱਕੇ ਕੀਤੇ ਨੇ ਉਹ ਸਾਡੇ ਹਵਾਲੇ ਕਰੋ ਕਹਿੰਦੇ ਹੋਰ ਕਹਿੰਦੇ ਹਿੰਦੂਆਂ ਦੇ ਪ੍ਰਤੀ ਜਿਹੜੀਆਂ ਪਾਲਿਸੀਆਂ ਬਣੀਆਂ ਨੇ ਉਹਨਾਂ ਨੂੰ ਚੇਂਜ ਕਰੋ ਉਹਨਾਂ 'ਚ ਤਬਦੀਲੀ ਕਰੋ ਉਹ ਜਾ ਕੇ ਭਾਈ ਨੰਦ ਲਾਲ ਜੀ ਸਹਜਾਦਾ ਮਉਜ਼ਮ ਨੂੰ ਕਹਿਣ ਲੱਗੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਆ ਸ਼ਰਤਾਂ ਨੇ ਕਹਿੰਦਾ ਮਨਜ਼ੂਰ ਹੈ ਫੇਰ ਭਾਈ ਨੰਦ ਲਾਲ ਜੀ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਹਿਣ ਲੱਗੇ ਮਹਾਰਾਜ ਭਾਈ ਨੰਦ ਲਾਲ ਜੀ ਕਹਿੰਦੇ ਸ਼ਰਤਾਂ ਮਨਜ਼ੂਰ ਹੈ ਮਹਾਰਾਜ ਕਹਿੰਦੇ ਅਸੀਂ ਇਹਨਾਂ ਰਾਜਨੀਤਿਕਾਂ ਦੇ ਇਤਬਾਰ ਨਹੀਂ ਕਰਦੇ ਜੇ ਸ਼ਰਤਾਂ ਮਨਜ਼ੂਰ ਹੈ ਤੇ ਲਿਖ ਕੇ ਸਮਝੌਤਾ ਕਰਨ ਤੇ ਸਹਜਾਦਾ ਮੁਅਜ਼ਮ ਨੇ ਆਪਣੀ ਮੋੜ ਦੇ ਨਾਲ ਲਿਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ ਤੇ ਫਿਰ ਜੇਜੋ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹਜਾਦੇ ਮੁਅਜ਼ਮ ਦੀ ਸਹਾਇਤਾ ਕੀਤੀ ਇਤਿਹਾਸ ਗਵਾਹ ਤੇ ਬਹਾਦਰ ਸ਼ਾਹ ਦੇ ਨਾਲ ਦਿੱਲੀ ਦੇ ਤਖਤ ਦਾ ਉਹ ਬਾਦਸ਼ਾਹ ਬਣਿਆ ਇਹ ਸਾਡਾ ਇਤਿਹਾਸ ਸਾਨੂੰ ਸਿਖਾਉਂਦਾ ਹੈ ਤੇ ਤੁਸੀਂ ਗੋਡੇ ਟੇਕਤੇ ਬਿਨਾਂ ਸ਼ਰਤ ਤੁਸੀਂ ਹਮਾਇਤ ਦਿੱਤੀ 15 ਸਾਲ ਤੇ ਪੰਜਾਬੀਆਂ ਨੂੰ ਲੈ ਕੇ ਕੀ ਦਿੱਤਾ ਸਿੱਖਾਂ ਨੂੰ ਲੈ ਕੇ ਕੀ ਦਿੱਤਾ ਕੀ ਲੈ ਕੇ ਦਿੱਤਾ ਸਿੱਖਾਂ ਨੂੰ ਕੇਂਦਰ ਸਰਕਾਰ ਤੋਂ ਕੀ ਲਿਆਂਦਾ ਤੁਸੀਂ ਕਹਿੰਦੇ ਜੀ ਅਸੀਂ GST ਦਾ ਪੈਸਾ ਲੈ ਕੇ ਜਾਂਦਾ ਤੇ GST ਲਾਈ ਕਿ ਨਹੀਂ ਨੰਗਰਾਂ ਦੇ ਉੱਤੇ ਨੰਗਰਾਂ ਦੇ ਉੱਤੇ GST ਲਾਈ ਕਿ ਨਹੀਂ ਆ ਕਹਿੰਦੇ ਕੇਂਦਰ ਸਰਕਾਰ ਤੋਂ GST ਦਾ ਪੈਸਾ ਜਿਹੜਾ ਸੀ ਉਹ ਗੁਰਦੁਆਰਿਆਂ ਨੂੰ ਰਿਫੰਡ ਕਰਾਇਆ ਤੇ ਗੁਰਦੁਆਰਿਆਂ ਦੇ ਉੱਤੇ GST ਵੀ ਤਾਂ ਇਸ ਸਰਕਾਰ ਨੇ ਲਾਈ ਸੀ ਕਿਹੜੇ ਸਮਝਾਓ ਕੀ ਕਿ ਤੁਸੀਂ ਖਟਿਆ ਕੀ ਕੀ ਕੀਤਾ ਪੰਜਾਬ ਲਈ ਅੱਜ ਪੰਜਾਬ ਹੁਸਦਾ ਤੇ ਹੁਣ ਫੇਰ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਤੁਸੀਂ ਉਹ ਨੰਬਰ 1 ਸੂਬਾ ਨਹੀਂ ਬਣਾ ਸਕਦੇ ਪੰਜਾਬ ਨੂੰ 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਇਆ ਪਹਿਲਾਂ ਵੀ ਤੁਸੀਂ ਪੰਜਾਬ ਨੂੰ ਲੁੱਟਿਆ ਹੁਣ ਵੀ ਤੁਸੀਂ ਪੰਜਾਬ ਨੂੰ ਲੁੱਟਣਾ ਸੋ ਮੈਂ ਇਸ ਕਰਕੇ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ ਸਾਧ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਆ ਭਾਈ ਅਜੀਤਪਾਲ ਸਿੰਘ ਜੀ ਬਰਾੜ ਇੱਕ ਗੱਲ ਕਰਕੇ ਗਏ ਨੇ ਕਹਿੰਦੇ ਸਿਆਣੇ ਕਹਿੰਦੇ ਜੇ ਚਵਾਰਾ ਨਵਾਂ ਪਉਣਾ ਹੋਵੇ ਨਾ ਤੇ ਉਹਦੇ ਚ ਇਹੋ ਜਿਹਾ ਕੋਈ ਬਾਲਾ ਛਤਿਰੀ ਨਹੀਂ ਲਾਉਣੀ ਚਾਹੀਦੀ ਜਿਹਨੂੰ ਪਹਿਲਾਂ ਕੋਣ ਲੱਗਿਆ ਹੋਵੇ ਜਾਂ ਪ੍ਰਾਣੀ ਹੋਵੇ ਇਹ ਮਹੀਨਾ ਤੋਂ ਪਹਿਲਾਂ ਵੀ ਗੱਲ ਹੋਈ ਸੀ ਨਹੀਂ ਵੀ ਇਹ ਗੱਲ ਕਹੀ ਕਿ ਜੇ ਸ਼ਰਮਣੀਆਂ ਅਕਾਲੀ ਦਲ ਬਣੇਗਾ ਤੇ ਇਹਦੇ ਵਿੱਚ ਕੋਈ ਵੀ ਬਾਲਾ ਜਾਂ ਕੋਈ ਵੀ ਛਤਿਰੀ ਜਿਹੜੀ ਹੈ ਉਹ ਕੋਣ ਲੱਗੀ ਨਹੀਂ ਹੋਣੀ ਚਾਹੀਦੀ ਨਹੀਂ ਤਾਂ ਮਜ਼ਬੂਤੀ ਨਹੀਂ ਮਿਲਣੀ ਇੱਕ ਮੈਨੂੰ ਕਹਿਣ ਲੱਗਿਆ ਨੇਤਾ ਕਹਿੰਦਾ ਕੋਈ ਗੱਲ ਨਹੀਂ ਜੀ ਜੇ ਮਾੜਾ ਮੋਟਾ ਕਹਿੰਦੇ ਕੋਣ ਲੱਗਿਆ ਬਾਲਾ ਆਜੂਗਾ ਪਰ ਰੰਦਾ ਮਾਰ ਕੇ ਕਹਿੰਦੇ ਉਹਦਾ ਕੋਣ ਕੱਢ ਦਿਆਂਗੇ ਮੈਂ ਕਹਿੰਦਾ ਜੇ ਰੰਦਾ ਮਾਰ ਕੇ ਬਾਲਿਆਂ ਦੇ ਹੂਣ ਕੱਟਣ ਲੱਗ ਪਏ ਨਾ ਤੇ ਦਾਤਣ ਰਹਿ ਜਾਣੀ ਆ ਕੁਛ ਨਹੀਂ ਬੱਲੇ ਬਚਣਾ ਇਹਨਾਂ ਨੂੰ ਬਾਹਰ ਕੱਟਣਾ ਪਊਗਾ ਫੇਰ ਸ਼ਰੋਮਣੀਆਂ ਅਕਾਲੀ ਦਲ ਐਸਾ ਬਣੂੰਗਾ ਜਿਹੜਾ ਪੰਜਾਬ ਲਈ ਜੂਜੂਗਾ ਪੰਥ ਲਈ ਜੂਜੂਗਾ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਚਾਹੇ ਮਜ਼ਦੂਰ ਹੈ ਚਾਹੇ ਆਰਤੀਏ ਨੇ ਚਾਹੇ ਦੁਕਾਨਦਾਰ ਹੈ ਚਾਹੀਓ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਐ ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰਦਦ ਕਰਨਾ ਚਾਹੀਦਾ ਹੈ ਹਿੰਮਤ ਕਰਨੀ ਚਾਹੀਦੀ ਹੈ ਕਿੱਡੀ ਕਮਾਲ ਦੀ ਗੱਲ ਹੈ ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ ਤੇ ਰਹਿਮਾਨ ਵੀ ਹੈਗੇ ਤਾਮਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਭੁਗਤਦੀ ਹੈ ਇਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਪੰਜਾਬ ਦੇ ਲੋਕਾਂ ਦੀ ਛੱਡੋ ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਹੈ ਕਿ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਣੇ ਜਾਂਦੇ ਨੇ ਹਰਿਆਣੇ ਚੋਂ 10 ਚੁਣੇ ਜਾਂਦੇ ਨੇ 23 ਹੋ ਗਏ ਇੱਕ ਚੰਡੀਗੜ੍ਹ ਦਾ ਹੋ ਗਿਆ 24 ਹੋ ਗਏ ਚਾਰ ਜਿਹੜੇ ਆ ਉਹ ਜੰਮੂ ਦੇ ਹੋ ਗਏ 32 ਹੋ ਗਏ ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ 34 ਤੇ ਯੂਪੀ ਚੋਂ ਇਕੱਲੇ 85 ਆ ਜਾਂਦੇ ਆ ਕੱਲੇ 85 ਆ ਜਾਂਦੇ ਹਰਿਆਣੇ ਦੇ ਕੱਲੇ ਦੇ 25 ਦੇ ਆਓ ਸੌਰੀ ਰਾਜਸਥਾਨ ਦੇ ਕੱਲੇ ਦੇ 25 ਹੈ ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਜਾਂ ਉੱਤਰੀ ਭਾਰਤ ਦੇ ਲੋਕਾਂ ਦੀ ਖਾਸ ਤੌਰ ਤੇ ਸਿੱਖਾਂ ਦੀ ਕਦੇ ਸਾਇਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ ਜੇ ਕੇਂਦਰ ਨੇ ਸਿੱਖਾਂ ਦੀ ਸਾਇਕੀ ਨੂੰ ਸਮਝਿਆ ਹੁੰਦਾ ਨਾ ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਇਹਨੇ ਹਮੇਸ਼ਾ ਹੀ ਦੇਖੋ ਘਟ ਗਣਤੀ ਸਿੱਖ ਨੇ ਭਾਰਤ ਦੇ ਵਿੱਚ ਆ ਮੁਸਲਮਾਨ ਵੀ ਘਟ ਗਣਤੀ ਹੈ ਬਿਲਕੁਲ ਨਹੀਂ ਮੁਸਲਮਾਨ ਭਾਰਤ ਦੇ ਵਿੱਚ ਲਾਰਜੈਸਟ ਸੈਕੰਡ ਮжоਰਿਟੀ ਹੈ ਮੁਸਲਮਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਸੈਕੰਡ ਲਾਰਜੈਸਟ ਮжоਰਿਟੀ ਨੇ ਘਟ ਗਣਤੀ ਕੇਵਲ ਦੇ ਕੇਵਲ ਕੇਵਲ ਤੇ ਕਹਿੰਦੇ ਸਿੱਖ ਨੇ ਜਾਂ ਬੋਧੀ ਹੈ ਜਾਂ ਜੈਨੀ ਹੈ ਜਿਨ੍ਹਾਂ ਦਰਮਿਆਨ ਹਿੰਦੂਆਂ ਦੇ ਵਿੱਚ ਬਹੁਤਾ ਫਰਕ ਨਹੀਂ ਸਮਝਿਆ ਜਾਂਦਾ ਇਸ ਕਰਕੇ ਮੂਲ ਰੂਪ ਦੇ ਵਿੱਚ ਇੱਕ ਨੰਬਰ ਦੇ ਵਿੱਚ ਮਿਨੋਰਿਟੀ ਜਿਹੜੇ ਨੇ ਉਹ ਭਾਰਤ ਦੇ ਵਿੱਚ ਸਿੱਖ ਨੇ ਤੇ ਜਿੰਨਾ ਚਿਰ ਭਾਰਤ ਸਰਕਾਰ ਆਪਣੇ ਦੇਸ਼ ਦੇ ਵਿੱਚ ਰਹਿਣ ਵਾਲੀ ਮਿਨੋਰਟੀ ਦੇ ਹੱਕਾਂ ਦੀ ਰਾਖੀ ਦੀ ਗੱਲ ਨਹੀਂ ਕਰਦੀ ਚਾਹੇ ਉਹ ਹੱਕ ਪਾਣੀਆਂ ਦੇ ਹੋਣ ਚਾਹੇ ਉਹ ਹੱਕ ਭਾਸ਼ਾ ਦੇ ਹੋਣ ਚਾਹੇ ਉਹ ਹੱਕ ਫਸਲੀ ਰੇਟਾਂ ਦੇ ਹੋਣ ਚਾਹੇ ਮਜ਼ਦੂਰੀ ਰੇਟਾਂ ਦੇ ਹੋਣ ਉਹਨਾਂ ਚਿਰ ਨਾ ਸਾਡਾ ਸਟੇਟ ਤਰੱਕੀ ਕਰੂਗਾ ਤੇ ਜੇ ਸਾਡਾ ਪੰਜਾਬ ਨਾ ਨਾ ਤਰੱਕੀ ਕੀਤਾ ਤੇ ਫਿਰ ਭਾਰਤ ਵੀ ਚੱਕੀ ਨਹੀਂ ਕਰ ਸਕੂਗਾ ਕਿਉਂ ਸਿਰ ਹੈ ਪੰਜਾਬ ਦਾ ਇਹ ਇਹ ਬ੍ਰੇਨ ਹੈ ਪੰਜਾਬ ਭਾਰਤ ਦਾ ਪੰਜਾਬ ਜਿਹੜਾ ਹੈ ਇਹ ਸਿਰ ਹੈ ਭਾਰਤ ਦਾ ਬ੍ਰੇਨ ਹੈ ਭਾਰਤ ਦਾ ਤੇ ਜੇ ਇਹ ਕਮਜ਼ੋਰ ਹੋ ਗਿਆ ਮਤ ਸਮਝੋ ਕਿ ਤੁਸੀਂ ਮਜ਼ਬੂਤ ਹੋ ਜਾਵੋਗੇ ਤੁਸੀਂ ਮਜ਼ਬੂਤ ਨਹੀਂ ਹੋਵੋਗੇ ਅੱਜ ਸਾਨੂੰ ਆਪਣੇ ਸਟੇਟ ਦੇ ਲੋਕਾਂ ਦੇ ਨਾਲ ਖੜਨਾ ਪੈਣਾ ਹੈ ਸਾਨੂੰ ਪੰਥ ਨਾਲ ਖੜਨਾ ਪੈਣਾ ਹੈ ਸਾਨੂੰ ਜਿਹੜਾ ਹੈ ਉਹ ਸਿੱਖ ਮਰਿਆਦਾ ਵਾਂ ਪਰੰਪਰਾਵਾਂ ਨਾਲ ਖੜਨਾ ਪੈਣਾ ਹੈ ਹਾਂ ਮੈਂ ਕਿਹਾ ਨਾ ਕਿ 2000 ਸਾਲ ਤੋਂ ਭਾਰਤ ਨੂੰ ਇੱਕ ਕਰਨ ਦੇ ਯਤਨ ਹੋਏ ਹਨ ਭਾਰਤ ਨੂੰ ਇੱਕ ਕੀਤਾ ਜਾ ਸਕਦਾ ਮੈਂ ਕਹਿੰਦਾ ਦੁਨੀਆ ਨੂੰ ਇੱਕ ਕੀਤਾ ਜਾ ਸਕਦਾ ਕਿਵੇਂ ਕੀਤਾ ਜਾ ਸਕਦਾ ਹੈ ਦੁਨੀਆ ਨੂੰ ਇੱਕ ਕਰਨ ਦੇ ਲਈ ਸੰਸਾਰ ਦੇ ਵਿੱਚ ਇੱਕੋ ਇੱਕ ਫਲਸਫਾ ਹੈ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚਲੇ ਰਾਜਨੀਤਿਕ ਮਾਡਲ ਨੂੰ ਜਿਹੜਾ ਵੀ ਦੇਸ਼ ਲਾਗੂ ਕਰ ਦੇਗਾ ਉਸ ਦੇਸ਼ ਦੇ ਵਿੱਚ ਕਦੇ ਭੁਖਮਰੀ ਨਹੀਂ ਆਉਗੀ ਉਸ ਦੇਸ਼ ਦੇ ਵਿੱਚ ਕਦੇ ਜੰਗ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਨਫ਼ਰਤ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਈਰਖਾ ਨਹੀਂ ਹੋਊਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੇ ਆਧਾਰਤ ਰਾਜਨੀਤੀ ਔਰ ਆਰਥਿਕ ਜਿਹੜਾ ਸਟਰਕਚਰ ਹੈ ਉਹਨੂੰ ਕਾਇਮ ਕਰਨ ਦੀ ਜਿਹੜੀ ਹੈ ਸਾਤ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਹੈ ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਪਾਣੀ ਜਿਹੜਾ ਹੈ ਉਹ ੁੱਟਿਆ ਜਾ ਰਿਹਾ ਲਗਾਤਾਰ ਸਿੱਖ ਸੰਗਤ ਜਿਹੜੀ ਆ ਪਰਚੀਆਂ ਕਟਾ ਕਟਾ ਕੇ ਪੰਜਾਬ ਦੇ ਲੋਕ ਪਰਚੀਆਂ ਕਟਾ ਕਟਾ ਕੇ ਇੱਕ ਦਰਿਆ ਦੇ ਪਾਣੂ ਵਾਂਗ ਜਿਹੜਾ ਹੈ ਉਹ ਵਹਿ ਰਹੇ ਨੇ ਪੰਜਾਬ ਦੇ ਅੰਦਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਵਗਦਾ ਪਾਣੀ ਆ ਰਿਹਾ ਹੈ ਜੋਸ਼ ਦਾ ਵਗਦਾ ਪਾਣੀ ਆ ਰਿਹਾ ਹੈ ਇਹਨੂੰ ਚੈਨਲਾਈਜ਼ ਕਰ ਲਈਏ ਜਿੰਨੀ ਜਲਦੀ ਹੋ ਸਕਦਾ ਹੈ ਫਿਰ ਹੀ ਅਸੀਂ ਜਿਹੜਾ ਹੈ ਲਾਭ ਪ੍ਰਾਪਤ ਕਰ ਸਕਾਂਗੇ ਬੜੀ ਆਪਣੀ ਸੂਝਬੂਝ ਦੇ ਨਾਲ ਬੜੀ ਆਪਣੀ ਜਿਹੜੀ ਹੈ ਸਮਝਦਾਰੀ ਦੇ ਨਾਲ ਇਨੂੰ ਚੈਨਲਾਈਜ਼ ਕਰ ਲਈਏ ਕਿਉਂਕਿ ਹੜ ਦਾ ਪਾਣੀ ਜਿਹੜਾ ਹੁੰਦਾ ਨਾ ਉਹ ਮਾਰਦਾ ਤੇ ਹੜ ਦੇ ਪਾਣੀ ਨੂੰ ਜੇ ਚੈਨਲਾਈਜ਼ ਕਰ ਲਿਆ ਜਾਵੇ ਤੇ ਉਹ ਸਨਜਾਈ ਦੇ ਕੰਮ ਆਉਂਦਾ ਹੈ ਉਹ ਤਰੱਕੀ ਦੇ ਕੰਮ ਆਉਂਦਾ ਹੈ ਤੇ ਅਸੀਂ ਹੁਣ ਇਸ ਭਰਤੀ ਨੂੰ ਚੈਨਲਾਈਜ਼ ਵੀ ਕਰਨਾ ਆਉਣ ਵਾਲੇ ਮਹੀਨੇ ਦੇ ਅੰਦਰ ਅਸੀਂ ਲੀਡਰਸ਼ਿਪ ਵੀ ਜਿਹੜੀ ਹੈ ਉਹ ਦੇਣੀ ਹੈ ਤੇ ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਵੱਡੀ ਜ਼ਰੂਰਤ ਹੈ ਅੰਤ ਦੇ ਵਿੱਚ ਮੈਂ ਜਿਹੜੇ ਵੀ ਨੌਜਵਾਨਾਂ ਨੇ ਇਸ ਪ੍ਰੋਗਰਾਮ ਨੂੰ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਮਿਸਲ ਸਤਲੋਜ ਐ ਪਾਈ ਰਵਿੰਦਰ ਸਿੰਘ ਜੀ ਬੈਠੇ ਨੇ ਇਲਾਕੇ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਚੰਗੇ ਲੋਕਾਂ ਨੂੰ ਮੈਂ ਮੰਚ ਤੇ ਬੈਠੇ ਆਗੂਆਂ ਨੂੰ ਜਿਹੜਾ ਉਹ ਅਪੀਲ ਕਰਦਾ ਕਿ ਚੰਗੇ ਲੋਕਾਂ ਨੂੰ ਆਪਣੀ ਇਸ ਮੂਵਮੈਂਟ ਦਾ ਹਿੱਸਾ ਬਣਾਓ ਜਿਵੇਂ ਇਸ ਹਲਕੇ ਦੇ ਵਿੱਚ ਆ ਜਿਹੜੇ ਉਹ ਵਿਚਾਰੇ ਮਜਬੂਰੀ ਚ ਬੈਠੇ ਨੇ ਪਵਾ ਪਤਾ ਨਹੀਂ ਕਿਵੇਂ ਪਾਈ ਰਣਜੀਤ ਸਿੰਘ ਜੀ ਗਿਲ ਗਿਲਕੋ ਵਾਲੇ ਇਹੋ ਜਿਹੇ ਬੰਦੇ ਜਿਹੜੇ ਆ ਸ਼ਾਮਲ ਜਰੂਰ ਕਰੋ ਆਪਣੇ ਨਾਲ ਤਾਂ ਕਿ ਸਾਡੀ ਜਿਹੜੀ ਹੈ ਮਜ਼ਬੂਤ ਜਿਹੜੀ ਹੈ ਪਕੜ ਜਿਹੜੀ ਹੈ ਉਹ ਬਣ ਸਕੇ ਪਾਰਟੀ ਦੇ ਵਿੱਚ ਮੈਂ ਅੰਤ ਦੇ ਵਿੱਚ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੇਦਾਰ ਸਾਹਿਬ ਨੂੰ ਸਰਪੋਹ ਦੀ ਬਖਸ਼ਿਸ਼ ਕੀਤੀ ਜਾ ਰਹੀ ਹੈ ਸੋ ਇਸੇ ਤਰ੍ਹਾਂ ਥੋੜੀ ਜਿਹਾ ਹੋਰ ਬੱਠਣ ਦੀ ਤਰਪਾਲਤਾ ਕਰੋ ਕਿਉਂਕਿ ਸਰਦਾਰ ਰਵਿੰਦਰ ਸਿੰਘ ਜੀ ਨੇ ਤੁਹਾਡਾ ਧੰਨਵਾਦ ਕਰਨਾ ਹੈ ਤੇ ਸਰਦਾਰ ਹਰਜੀਤ ਸਿੰਘ ਹਿਬਰਾਵਾਦ ਬੋਲੋ ਸੋਨਹਾਲ ਅਕਾਲ ਸਤਿ ਮਹਾਰਾਹ ਹੈ ਸਤਿ ਦੀ ਸ਼ਾਨ ਹੈ ਅਕਾਲ ਸਤਿ ਮਹਾਰਾਹ ਹੈ ਸਤਿ ਦੀ ਸ਼ਾਨ ਹੈ ਬੋਲੋ ਸੋਨਹਾਲ ਉਹ ਉਹ ਪ੍ਰੋਗਰਾਮ ਲੈ ਕੇ ਆਏ ਨੇ ਨੌਜਵਾਨ ਤੇ ਮਨਜੀਤ ਸਿੰਘ ਜੀ ਨੇ 71 ਕਰਦੇ ਸਾਨੂੰ ਸਾਰਿਆਂ ਨੇ ਵੱਡਾ ਯੋਗਦਾਨ ਪਾਇਆ ਸੋ ਬੰਤੀ ਹੈ ਕੁਲਵੀਰ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸ਼ੈੱਡ ਸੇਵਾ ਦੇ ਲਈ ਕੀਤਾ ਹੈ ਉਹਨਾਂ ਦਾ ਵੀ ਧੰਨਵਾਦ ਹੈ